ਧਰਮਾਂ ਦੇ ਵਿੱਚ ਪਾੜਾ ਪਾ ਕੇ ਸਾਨੂੰ ਬਰਬਾਦੀ ਵੱਲ ਧੱਕ ਰਹੀਆਂ ਹਨ। ਡਿਕਟੇਟਰਸ਼ਿਪ ਵੱਲ ਸਾਡਾ ਦੇਸ਼ ਜਾ ਰਿਹਾ ਹੈ। ਸਾਡੇ ਦੇਸ਼ ਨੂੰ ਅਤੇ ਪੰਜਾਬ ਨੂੰ ਡਿਕਟੇਟਰਸ਼ਿਪ ਤੋਂ ਬਚਾਉਣ ਵਾਸਤੇ ਤੇ ਮੋਦੀ ਨੂੰ ਕੁਰਸੀ ਤੋਂ ਲਾਹੁਣ ਵਾਸਤੇ ਸਾਨੂੰ ਲਾਮਬੰਦ ਹੋਣਾ ਪੈਣਾ। ਵੱਖੋ ਵੱਖਰੇ ਵਿੰਗਾਂ ਦੇ ਵਿੱਚੋਂ ਹਟ ਕੇ ਇੱਕ ਪਲੇਟਫਾਰਮ ਜੋ ਸਾਨੂੰ ਭਗਵੰਤ ਮਾਨ ਜੀ ਨੇ ਆਮ ਆਦਮੀ ਪਾਰਟੀ ਦਾ ਪਲੇਟਫਾਰਮ ਦਿੱਤਾ, ਉਹਦੇ ਤੇ ਆ ਕੇ ਸਾਨੂੰ ਇਹ ਲੜਾਈ ਲੜਨੀ ਪੈਣੀ ਆ।
ਪਾਰਟੀ ਨੂੰ ਜਿਤਾਉਣਾ। ਮੈਂ ਤੁਹਾਡਾ ਕਿੱਥੇ ਕਿੱਥੇ ਧੰਨਵਾਦ ਕਰਾਂ। ਮੈਨੂੰ ਤੁਸੀਂ ਪਹਿਲਾਂ 28,000 ਦੀ ਲੀਡ ਤੇ ਜਿਤਾਇਆ, ਦੂਸਰੀ ਵਾਰ ਮੈਨੂੰ ਤੁਸੀਂ 38,000 ਦੀ ਲੀਡ ਤੇ ਜਿਤਾਇਆ। ਮੈਂ ਤੁਹਾਡਾ ਹਮੇਸ਼ਾ ਕਰਜ਼ਦਾਰ ਹਾਂ, ਕਰਜ਼ਦਾਰ ਰਹਾਂਗਾ। ਤੇ ਮੈਂ ਚਾਹੁੰਦਾ, ਮੇਰੀ ਬੇਨਤੀ ਆ ਕਿ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਤੁਸੀਂ ਦੋ ਵਾਰ ਮੈਨੂੰ ਫਤਵਾ ਦਿੱਤਾ, ਇਸੇ ਤਰ੍ਹਾਂ ਹੀ ਕਰਮਜੀਤ ਅਨਮੋਲ ਜੀ ਨੂੰ ਆਪਾਂ ਬਹੁਤ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਾ, ਕਿਉਂਕਿ ਲੋਕ ਸਭਾ ਦੇ ਵਿੱਚ ਉਹ ਬੰਦੇ ਭੇਜੇ ਜਾਂਦੇ ਆ ਜਿਹੜੇ ਬੰਦੇ ਸਾਡੀ ਸਟੇਟ ਦੀ, ਸਾਡੇ ਸੂਬੇ ਦੀ ਕੋਈ ਆਵਾਜ਼ ਬੁਲੰਦ ਕਰ ਸਕਣ। ਔਰ ਮੈਂ ਇਹ ਗੱਲ ਮਾਣ ਨਾਲ ਆਖ ਸਕਦਾ, ਪਹਿਲਾਂ ਪਿਛਲੇ 5 ਸਾਲ ਜਿਹੜੀ ਪੰਜਾਬ ਦੀ ਵਿਧਾਨ ਸਭਾ ਸੀ, ਉਹ ਲਾਈਵ ਨਹੀਂ ਸੀ, ਤੇ ਹੁਣ ਜਦੋਂ ਤੋਂ ਸਰਕਾਰ ਬਣੀ ਆ, ਲਾਈਵ ਆ। ਤੁਸੀਂ ਸਾਨੂੰ ਵੀ ਵੇਖਦੇ ਹੋ, ਸਾਨੂੰ ਵੀ ਜਦੋਂ ਮੌਕਾ ਮਿਲਦਾ, ਅਸੀਂ ਵਿਧਾਨ ਸਭਾ ਦੇ ਵਿੱਚ ਬੋਲਦੇ ਆ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ, ਹਲਕੇ ਦੇ ਮੁੱਦਿਆਂ ਦੀ ਗੱਲ ਕਰਦੇ ਆ। ਇਸੇ ਤਰ੍ਹਾਂ ਹੀ ਕਰਮਜੀਤ ਅਨਮੋਲ ਜੀ ਲੋਕ ਸਭਾ ਦੇ ਵਿੱਚ ਆਪਣੇ ਹਲਕਾ ਫਰੀਦਕੋਟ ਦੀ ਗੱਲ ਕਰਨਗੇ, ਨਿਹਾਲ ਸਿੰਘ ਵਾਲਾ ਦੀ ਗੱਲ ਕਰਨਗੇ, ਪੰਜਾਬ ਦੀ ਗੱਲ ਕਰਨਗੇ। ਸੋ ਮੇਰੀ ਬੇਨਤੀ ਆ, ਜ਼ਿਆਦਾ ਸਮਾਂ ਨਹੀਂ ਮੈਂ। ਬਹੁਤ ਹੀ ਸਤਿਕਾਰਯੋਗ ਨਗਰ ਪੰਚਾਇਤ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਸਰਦਾਰ ਜਗਦੀਪ ਸਿੰਘ ਜੀ ਗੱਡਰਾ, ਉਹਨਾਂ ਦੇ ਗ੍ਰਹਿ ਵਿਖੇ ਅੱਜ ਦੀ ਇਸ ਪਲੇਠੀ ਟੋਨ ਮੀਟਿੰਗ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਹੋਏ ਸਾਡੇ ਲੋਕ ਸਭਾ ਹਲਕਾ ਫਰੀਦਕੋਟ ਦੇ ਕੈਂਡੀਡੇਟ ਸਰਦਾਰ ਕਰਮਜੀਤ ਸਿੰਘ ਜੀ ਅਨਮੋਲ ਔਰ ਸਾਡੇ ਪਾਰਟੀ ਦੇ ਆਗੂ ਸਾਹਿਬਾਨ, ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਆਗੂ ਸਾਹਿਬਾਨ, ਜਿਹੜੇ ਸੀਨੀਅਰ ਆਗੂ ਸਾਹਿਬਾਨ ਆ, ਪਹੁੰਚੇ ਨੇ। ਬਾਕੀ ਮੰਡੀ ਨਿਵਾਸੀ ਜਿੰਨੇ ਵੀ ਤੁਸੀਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋ ਜਾਂਦੀ ਹੈ ਡੇਟਾ, ਉਸ ਤੋਂ ਬਾਅਦ ਹਲਚਲ ਪੈਦਾ ਹੋ ਜਾਂਦੀ ਹੈ ਪੂਰੇ ਹਲਕੇ ਦੇ ਵਿੱਚ, ਲੋਕਾਂ ਦੇ ਵਿੱਚ ਕਿ ਸਾਡਾ ਉਮੀਦਵਾਰ ਕੌਣ ਹੋ।
ਔਰ ਇੱਕ ਐਮਪੀ ਹਲਕੇ ਦੇ ਵਿੱਚ 9 ਵਿਧਾਨ ਸਭਾ ਹਲਕੇ ਹੁੰਦੇ ਤੇ 9 ਐਮਐਲਏ ਦੇ ਵਿੱਚ ਅੰਦਰ ਅੰਦਰ ਕਸ਼ਮਕਸ਼ ਹੁੰਦੀ ਹੈ ਵੀ ਕਿਹੜਾ ਐਮਪੀ ਸਾਡਾ ਕੈਂਡੀਡੇਟ ਆਊਗਾ ਐਮਪੀ ਦਾ। ਔਰ ਕੋਸ਼ਿਸ਼ ਹੁੰਦੀ ਆ, ਦੁਆਵਾਂ ਹੁੰਦੀਆਂ, ਅਰਦਾਸਾਂ ਕਰਦੇ ਆ ਐਮਐਲਏ ਕਿ ਸਾਡਾ ਕੈਂਡੀਡੇਟ ਵਧੀਆ ਆ ਜਾਏ, ਕਿਉਂਕਿ ਕੈਂਡੀਡੇਟ ਤੋਂ ਬਿਨਾਂ ਚੋਣ ਲੜਨੀ ਬੜੀ ਮੁਸ਼ਕਲ ਆ। ਕਈ ਵਾਰ ਐਸਾ ਕੈਂਡੀਡੇਟ ਆ ਜਾਂਦੇ ਆ ਜਿਨ੍ਹਾਂ ਨੇ ਪਹਿਲਾਂ ਸਾਰੀ ਇਲੈਕਸ਼ਨ ਜਾਣ ਪਛਾਣ ਕਰਾਉਣ 'ਚ ਲੰਘ ਜਾਂਦੀ ਆ। ਪਰ ਸਾਡੀ ਬੜੀ ਖੁਸ਼ਕਿਸਮਤੀ ਆ, ਮੈਂ ਸਾਡੇ ਪਾਰਟੀ ਪ੍ਰਧਾਨ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦਾ ਇਸ ਗੱਲੋਂ ਸਪੈਸ਼ਲ ਉਚੇਚੇ ਤੌਰ ਤੇ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਇੱਕ ਵਧੀਆ ਕੈਂਡੀਡੇਟ ਦਿੱਤਾ, ਕਿਉਂਕਿ ਕਰਮਜੀਤ ਅਨਮੋਲ ਜੀ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਇਹ ਨਹੀਂ ਕਿ ਕੈਂਡੀਡੇਟ ਬਣੇ ਆ ਤਾਂ ਤੁਸੀਂ ਇਹਨਾਂ ਨੂੰ ਵੇਖ ਰਹੇ ਹੋ, ਇਹਨਾਂ ਦੇ ਤੁਸੀਂ ਨੇੜੇ ਹੋ ਰਹੇ ਹੋ, ਪਰ ਜਦੋਂ ਇਹਨਾਂ ਨੇ ਸੋਚਿਆ ਵੀ ਨਹੀਂ ਸੀ, ਅਸੀਂ ਉਹ ਫਿਲਮਾਂ ਦੇ ਜ਼ਰੀਏ, ਟੀਵੀ ਦੇ ਜ਼ਰੀਏ ਜਾਂ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਇਹਨਾਂ ਨੂੰ ਬੜੇ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ।